ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਉਣ ਲੱਗੇ ਹਾਂ ਪਰਮਲ ਦੀ ਸਬਜ਼ੀ। ਇਹ ਕਿਸ ਤਰ੍ਹਾਂ ਬਣਦੀ, ਤੁਹਾਨੂੰ ਆਪਾਂ ਅੱਗੇ ਸਾਰੀ ਵੀਡੀਓ ਦੇ ਵਿੱਚ ਦੱਸਾਂਗੇ। ਇਹਦੇ ਲਈ ਆਪਾਂ ਇਹ ਸਾਰਾ ਸਮਾਨ ਆ ਜਿਹੜਾ ਰੈਡੀ ਕਰਕੇ ਰੱਖ ਲਿਆ ਆ। ਇਹਦੇ ਲਈ ਆਪਾਂ ਅੱਧਾ ਕਿਲੋ ਇਹ ਪਰਮਲ ਲਏ ਆ। ਇਹਨਾਂ ਨੂੰ ਆਪਾਂ ਲੰਬੇ ਲੰਬੇ ਕੱਟ ਲਿਆ। ਤੁਸੀਂ ਇਹਨਾਂ ਨੂੰ ਗੋਲ ਵੀ ਕੱਟ ਸਕਦੇ ਹੋ, ਜਿਸ ਤਰ੍ਹਾਂ ਦੇ ਤੁਹਾਨੂੰ ਪੀਸ ਪਸੰਦ ਹੈ ਉਸ ਤਰ੍ਹਾਂ ਕੱਟ ਸਕਦੇ ਹੋ। ਇਹ ਆਪਾਂ 4 ਪਿਆਜ਼ ਲਏ ਨੇ, ਇਹਨਾਂ ਨੂੰ ਵੀ ਆਪਾਂ ਲੰਬੇ ਲੰਬੇ ਕੱਟ ਲਿਆ ਆ। ਤੇ 3 ਆਪਾਂ ਮੀਡੀਅਮ ਸਾਈਜ਼ ਦੇ ਟਮਾਟਰ ਲਏ ਸੀ, ਇਹਨਾਂ ਦੇ ਵੀ ਆਪਾਂ ਬਰੀਕ ਟੁਕੜੇ ਕਰ ਲਏ ਨੇ। ਇਹ ਲਿਆ ਆਪਾਂ 1 ਚਮਚ ਨਮਕ, 1 ਚਮਚ ਆਪਾਂ ਲਈ ਆ ਜੀ ਲਾਲ ਮਿਰਚ ਪਾਊਡਰ ਦਾ, ਤੇ 1 ਚਮਚ ਆਪਾਂ ਲਈ ਆ ਹਲਦੀ ਪਾਊਡਰ। ਇਹ ਆਪਾਂ ਲਿਆ ਜੀ ਗਰਮ ਮਸਾਲਾ, ਥੋੜ੍ਹਾ ਜਿਹਾ ਆਪਾਂ ਹਰਾ ਧਨੀਆ, ਇਹ ਹੈਗਾ ਆਪਣੇ ਕੋਲ ਕਸੂਰੀ ਮੇਥੀ, 2 ਹਰੀਆਂ ਮਿਰਚ ਆਪਾਂ ਬਰੀਕ ਕੱਟ ਲਈਆਂ ਨੇ। ਇਹ ਆਪਣੇ ਕੋਲ ਹੈਗਾ ਧਨੀਆ ਪਾਊਡਰ, ਆਮਚੂਰ ਪਾਊਡਰ, ਤੇ ਇਹ ਲਿਆ ਆਪਾਂ ਸਰ੍ਹੋਂ ਦਾ ਤੇਲ। ਇਹ ਸਬਜ਼ੀ ਹੈ ਜਿਹੜੀ ਸਰ੍ਹੋਂ ਦੇ ਤੇਲ ਵਿੱਚ ਹੀ ਬਹੁਤ ਜ਼ਿਆਦਾ ਵਧੀਆ ਬਣਦੀ ਆ, ਘਿਓ 'ਚ ਨਹੀਂ ਬਣਦੀ, ਸਰ੍ਹੋਂ ਦੇ ਤੇਲ 'ਚ ਹੀ ਟੇਸਟੀ ਬਣਦੀ ਆ। ਇਹਦੇ ਲਈ ਆਪਾਂ ਪੈਨ ਆ ਜਿਹੜਾ ਗਰਮ ਕਰ ਲਿਆ ਤੇ ਹੁਣ ਇਹਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਆ ਜਿਹੜਾ ਇਹਨੂੰ ਚੰਗੀ ਤਰ੍ਹਾਂ ਆਪਾਂ ਗਰਮ ਕਰ ਲਵਾਂਗੇ। ਤੇ ਇਹਦੇ 'ਚ ਪਾ ਦਾਂਗੇ ਆਪਾਂ ਦਾਲਚੀਨੀ ਦਾ ਟੁਕੜਾ, 3 ਹਰੀਆਂ ਇਲਾਇਚੀਆਂ ਪਾ ਲਈਆਂ ਨੇ ਆਪਾਂ। ਇਹ ਆਪਾਂ ਕਾਲੀਆਂ ਮਿਰਚਾਂ ਤੇ ਲੌਂਗ ਪਾਤੇ ਆ ਤੇ ਥੋੜ੍ਹੀ ਜਿਹੀ ਪਾਤਾ ਆਪਾਂ ਜੀਰਾ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਰੋਸਟ ਕਰ ਲਵਾਂਗੇ, ਭੁੰਨ ਲਵਾਂਗੇ। ਇਹਦੇ ਨਾਲ ਜਿਹੜੀ ਸਬਜ਼ੀ ਆ ਵਧੀਆ ਬਣਦੀ ਹੈ। ਹੁਣ ਆਪਾਂ ਇਹਦੇ ਵਿੱਚ ਜਿਹੜੇ ਪਿਆਜ਼ ਆ ਇਹ ਪਾ ਦਿਆਂਗੇ ਤੇ ਇਹਨਾਂ ਨੂੰ ਵੀ ਆਪਾਂ ਭੁੰਨ ਲਵਾਂਗੇ। ਹਿਲਾਉਂਦੇ ਰਹਿਣਾ ਆ ਪਿਆਜ਼ਾਂ ਨੂੰ ਤਾਂ ਕਿ ਇਹ ਸਾਰੇ ਇੱਕੋ ਜਿਹੇ ਇੱਕ ਬਰਾਬਰ ਭੁੱਜਣ। ਇਸ ਤਰ੍ਹਾਂ ਆਪਾਂ ਇਹਨੂੰ ਕੜਾਹੀ ਨੂੰ ਇਹਦੇ ਵਿੱਚ ਪਿਆਜ਼ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ ਆ। ਇਹ ਸਬਜ਼ੀ ਜਿਹੜੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਆ। ਇੱਕ ਵਾਰੀ ਤੁਸੀਂ ਇਹਨੂੰ ਬਣਾ ਕੇ ਟਰਾਈ ਜ਼ਰੂਰ ਕਰਿਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਟਮਾਟਰ। ਪਿਆਜ਼ ਆਪਾਂ ਬਹੁਤ ਜ਼ਿਆਦਾ ਨਹੀਂ ਭੁੰਨਣੇ ਹੈਗੇ, ਬਸ ਹਲਕਾ ਜਿਹਾ ਉਹਨਾਂ ਦਾ ਕੱਚਾ ਪਾਣੀ ਦੂਰ ਕਰਨਾ ਆ, ਕਿਉਂਕਿ ਇਹਦੇ ਵਿੱਚ ਜਿਹੜੇ ਪਿਆਜ਼ ਆ ਉਹ ਇਸ ਤਰ੍ਹਾਂ ਦੇ ਟੇਸਟੀ ਜਿਹੇ ਲੱਗਦੇ ਜਿਹੜੇ ਮਤਲਬ ਜਾਂ ਕਰੰਚੀ ਜਿਹੇ ਹੋਣ। ਕੱਚਾ ਪਾਣੀ ਦੂਰ ਕਰਨਾ ਬਸ ਆਪਾਂ ਇਹਨਾਂ ਦਾ, ਤਾਂ ਸਬਜ਼ੀ ਜਿਹੜੀ ਬਹੁਤ ਵਧੀਆ ਬਣਦੀ ਆ। ਹੁਣ ਆਪਾਂ ਟਮਾਟਰ ਪਾ ਦਿੱਤੇ ਨੇ ਤੇ ਢੱਕਣ ਲਗਾ ਕੇ ਇਹਨੂੰ 2-4 ਮਿੰਟ ਲਈ ਇਸ ਤਰ੍ਹਾਂ ਹੀ ਪਕਾਵਾਂਗੇ ਤਾਂ ਕਿ ਆਪਣੇ ਟਮਾਟਰ ਤੇ ਪਿਆਜ਼ ਜਿਹੜੇ ਸੌਫਟ ਜਿਹੇ ਹੋ ਜਾਣ। ਲਓ ਜੀ, ਆਪਣੇ ਟਮਾਟਰ ਤੇ ਪਿਆਜ਼ ਜਿਹੜੇ ਸੌਫਟ ਹੋ ਗਏ ਨੇ ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਹਿਲਾ ਲੈਂਦੇ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਹਰੀਆਂ ਮਿਰਚਾਂ ਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦੇਵਾਂਗੇ। ਇਹ ਪਾ ਦਾਂਗੇ ਆਪਾਂ ਨਮਕ, ਲਾਲ ਮਿਰਚ ਪਾਊਡਰ, ਹਲਦੀ ਪਾਊਡਰ, ਇਹ ਆਪਾਂ ਇੱਕ ਇੱਕ ਚਮਚ ਪਾਇਆ ਸਾਰਾ। ਪਹਿਲਾਂ ਹੀ ਆਪਾਂ ਜਿਹੜਾ ਤੁਹਾਨੂੰ ਦੱਸਿਆ ਹੀ, ਆਪਾਂ ਦਿਖਾਇਆ ਹੀ ਸੀਗਾ ਵੀਡੀਓ ਦੇ ਵਿੱਚ ਪਹਿਲਾਂ ਸਟਾਰਟਿੰਗ 'ਚ ਕਿ ਆਪਾਂ ਮਿਣ ਕੇ ਰੱਖਿਆ ਹੋਇਆ ਆ। ਗਰਮ ਮਸਾਲਾ ਪਾਤਾ ਆ ਤੇ ਆਪਾਂ ਜਿਹੜੀ ਕਸੂਰੀ ਮੇਥੀ ਆ ਉਹ ਪਾਤੀ ਆ। ਇਹ ਆਪਾਂ ਪਾ ਦਾਂਗੇ ਧਨੀਆ ਪਾਊਡਰ ਤੇ ਇਹਨੂੰ ਵੀ ਆਪਾਂ ਜਿਹੜਾ ਮਿਕਸ ਕਰ ਦਿਆਂਗੇ ਤੇ ਹਲਕੇ ਜਿਹੇ ਮਸਾਲੇ ਜਿਹੜੇ ਇਹਨਾਂ ਨੂੰ ਭੁੰਨ ਲਵਾਂਗੇ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਹਿਲਾਉਂਦੇ ਰਹਿਣਾ ਹੈ ਤੇ ਭੁੰਨ ਲੈਣੇ ਆ ਮਸਾਲੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਇਹ ਕੁੰਦਰੂ ਜਿਹੜੇ ਆਪਾਂ ਕੱਟ ਕੇ ਰੱਖੇ ਨੇ, ਤੇ ਇਹਨੂੰ ਵੀ ਆਪਾਂ ਜਿਹੜਾ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦਿਆਂਗੇ ਤਾਂ ਕਿ ਜਿਹੜੇ ਮਸਾਲੇ ਆ ਇਹ ਕੁੰਦਰੂ ਜਾਂ ਪਰਮਲ ਜਿਹੜੇ ਆਪਾਂ ਪਾਏ ਨੇ, ਇਹਨਾਂ ਨੂੰ ਇਹਦੇ ਦੋ ਨਾਮਾਂ ਨਾਲ ਇਹਨੂੰ ਜਾਣਿਆ ਜਾਂਦਾ, ਕੁੰਦਰੂ ਤੇ ਪਰਮਲ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਦਿਆਂਗੇ ਤਾਂ ਕਿ ਮਸਾਲੇ ਜਿਹੜੇ ਇਹਨਾਂ ਨੂੰ ਚੰਗੀ ਤਰ੍ਹਾਂ ਲੱਗ ਜਾਣ। ਤੇ ਜਦੋਂ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਇਹਨਾਂ ਨੂੰ ਢੱਕ ਕੇ ਪਕਾਵਾਂਗੇ ਤਾਂ ਮਸਾਲੇ ਇਹਨਾਂ ਦੇ ਅੰਦਰ ਤੱਕ ਆ ਜਿਹੜੇ ਚਲੇ ਜਾਣ ਤੇ ਖਾਣ ਵਿੱਚ ਟੇਸਟੀ ਬਣ ਜਾਣ। ਇਹਨੂੰ ਬਣਨ ਵਿੱਚ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਬਸ 2-4 ਮਿੰਟਾਂ ਵਿੱਚ ਹੀ ਇਹ ਸਬਜ਼ੀ ਜਿਹੜੀ ਬਣ ਜਾਂਦੀ ਆ। ਹੁਣ ਇਹਨੂੰ ਆਪਾਂ ਢੱਕਣ ਲਾ ਕੇ 5 ਮਿੰਟ ਲਈ ਪਕਾਵਾਂਗੇ। 5 ਮਿੰਟ ਬਾਅਦ ਜਦੋਂ ਆਪਾਂ ਇਹਨੂੰ ਚੈੱਕ ਕਰਾਂਗੇ ਤਾਂ ਇਹ ਦੇਖੋ ਤੁਸੀਂ ਕਿੰਨੀ ਵਧੀਆ ਪੱਕ ਕੇ ਆਪਣੀ ਸਬਜ਼ੀ ਜਿਹੜੀ ਤਿਆਰ ਹੋਈ ਆ। ਤੇ ਹੁਣ ਇਹਨੂੰ ਆਪਾਂ ਹਲਕਾ ਜਿਹਾ ਹਿਲਾ ਦਿਆਂਗੇ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਆਮਚੂਰ ਪਾਊਡਰ। ਇਹ ਜਿਹੜਾ ਆਪਾਂ ਲਾਸਟ ਤੇ ਪਾਇਆ ਵਾ, ਇਹਦੇ ਨਾਲ ਜਿਹੜਾ ਟੇਸਟ ਆ ਉਹ ਸਬਜ਼ੀ ਦਾ ਹੋਰ ਵੀ ਜ਼ਿਆਦਾ ਵਧੀਆ ਆਊਗਾ। ਲਓ ਜੀ, ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਆ। ਜੇ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਬਸ ਆਮਚੂਰ ਪਾਊਡਰ ਤੋਂ ਪਾਉਣ ਤੋਂ ਬਾਅਦ ਇਹਨੂੰ 2 ਮਿੰਟ ਦਾ ਇਹ ਸੇਕ ਜ਼ਰੂਰ ਲਵਾ ਲਿਓ ਤਾਂ ਕਿ ਇਹ ਜਿਹੜਾ ਆਮਚੂਰ ਪਾਊਡਰ ਆ ਇਹ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਤੇ ਹੁਣ ਆਪਾਂ ਗੈਸ ਕਰ ਦਾਂਗੇ ਜੀ ਬੰਦ ਤੇ ਸਬਜ਼ੀ ਨੂੰ ਕੱਢ ਲਾਂਗੇ ਇੱਕ ਡੋਂਗੇ ਦੇ ਵਿੱਚ ਜਾਂ ਕਿਸੇ ਪਲੇਟ ਦੇ ਵਿੱਚ ਕੱਢ ਲਾਂਗੇ, ਸਰਵ ਕਰ ਲਾਂਗੇ। ਤੇ ਉੱਪਰ ਪਾ ਦਾਂਗੇ ਇਹਦੇ ਹਰਾ ਧਨੀਆ। ਹਰੇ ਧਨੀਏ, ਜੇ ਹਰਾ ਧਨੀਆ ਹੈ ਨਹੀਂ ਤਾਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਲਓ ਜੀ, ਅੱਜ ਦੀ ਰੈਸਪੀ ਆਪਣੀ ਬਣ ਕੇ ਬਿਲਕੁਲ।